ਵੱਡੀ ਖਬਰ ਸਾਹਮਣੇ ਆ ਰਹੀ ਹੈ, ਰਾਹੁਲ ਗਾਂਧੀ ਅਤੇ ਖੜਗੇ ਦੇ ਨਾਲ ਮੁਲਾਕਾਤ ਕੀਤੀ ਹੈ ਅਰਵਿੰਦ ਕੇਜਰੀਵਾਲ ਅਤੇ ਦੱਸ ਦਈਏ ਕਿ ਰਾਘਵ ਚੱਢਾ ਨੇ, ਦੋਨਾਂ ਨੇ ਮੁਲਾਕਾਤ ਕੀਤੀ ਹੈ। ਦਿੱਲੀ ਦੇ ਵਿੱਚ ਖੜਗੇ ਦੀ ਰਿਹਾਇਸ਼ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇੰਡੀਆ ਗੱਠਜੋੜ ਨੂੰ ਲੈ ਕੇ ਇਹ ਅਹਿਮ ਮੀਟਿੰਗ ਕੀਤੀ ਗਈ ਹੈ, ਪਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਇੰਡੀਆ ਗੱਠਜੋੜ ਦਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਲਗਾਤਾਰ ਅਰਵਿੰਦ ਕੇਜਰੀਵਾਲ ਨੂੰ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜੇ ਕਈ ਵਾਰ ਕਿਹਾ ਗਿਆ ਕਿ ਪੰਜਾਬ ਇਕੱਲਾ ਹੀ ਚੋਣ ਅਖਾੜੇ ਵਿੱਚ ਉਤਰੇਗਾ। ਲਗਾਤਾਰ ਰੈਲੀਆਂ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਸਰੇਆਮ ਖੁੱਲਾ ਚੈਲੰਜ ਕਰ ਰਹੇ ਨੇ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ ਤੇਰਾਂ ਜ਼ੀਰੋ, ਕਿ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜੇਗਾ ਆਪ ਹੀ, ਆਪ ਦੇ ਨੁਮਾਇੰਦੇ ਹੀ ਲੜਨਗੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਇਕੱਲਾ ਹੀ ਚੋਣ ਅਖਾੜੇ ਵਿੱਚ ਉਤਰੇਗਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ। ਪਰ ਉੱਥੇ ਹੀ ਲਗਾਤਾਰ ਇਹ ਗੱਠਜੋੜ ਨੂੰ ਲੈ ਕੇ ਮੀਟਿੰਗਾਂ ਹੋ ਰਹੀਆਂ ਨੇ ਤੇ ਉੱਥੇ ਹੀ ਟਵੀਟ ਕੀਤਾ ਹੈ ਰਾਘਵ ਚੱਢਾ ਨੇ, ਟਵੀਟ ਕੀਤਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਇਸ ਨੂੰ ਲੈ ਕੇ ਕਈ ਜਿਹੜੇ ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਦਾ ਕੀ ਅਸਰ ਹੋਵੇਗਾ। ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿ ਰਹੇ ਨੇ ਕਿ ਅਸੀਂ ਇਕੱਲੇ ਹੀ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਤੇ ਚੋਣ ਅਖਾੜੇ ਵਿੱਚ ਉਤਰਾਂਗੇ, ਪਰ ਜਿਹੜੇ ਸੁਪਰੀਮੋ ਅਰਵਿੰਦ ਕੇਜਰੀਵਾਲ ਲਗਾਤਾਰ ਮੀਟਿੰਗਾਂ ਦਾ ਹਿੱਸਾ ਰਹਿੰਦੇ ਨੇ, ਚਾਹੇ ਕਿ ਬੈਂਗਲੁਰੂ ਵਿੱਚ ਮੀਟਿੰਗ ਹੋਵੇ, ਦਿੱਲੀ ਵਿੱਚ ਹੋਵੇ। ਤੇ ਅੱਜ ਸਪੈਸ਼ਲ ਜਿਹੜੀ ਮੁਲਾਕਾਤ ਕੀਤੀ ਹੈ, ਮੁਲਾਕਾਤ ਤਕਰੀਬਨ ਦੋ ਘੰਟੇ ਚੱਲੀ। ਦਿੱਲੀ ਦੇ ਵਿੱਚ ਰਾਹੁਲ ਗਾਂਧੀ ਅਤੇ ਖੜਗੇ ਨੂੰ ਅਰਵਿੰਦ ਕੇਜਰੀਵਾਲ ਅਤੇ ਰਾਘਵ ਚੱਢਾ ਮੌਜੂਦ ਰਹੇ ਨੇ। ਦੋਨਾਂ ਨੇ ਬੈਠ ਕੇ ਮੀਟਿੰਗ ਕੀਤੀ, ਸੀਟ ਸ਼ੇਅਰਿੰਗ ਨੂੰ ਲੈ ਕੇ ਹੋ ਸਕਦਾ ਚਰਚਾ ਕੀਤੀ ਹੋਵੇ। ਪਰ ਪੰਜਾਬ ਦੇ ਵਿੱਚ ਤਾਂ ਜਿਹੜਾ ਕਾਟੋ ਕਲੇਸ਼ ਵੱਧਦਾ ਜਾ ਰਿਹਾ। ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਭਾਵੇਂ ਕਿ ਰਾਜਾ ਵੜਿੰਗ ਹੋਵੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਚਰਨਜੀਤ ਸਿੰਘ ਚੰਨੀ ਹੋਣ, ਇਹ ਤਾਂ ਨਾਰਾਜ਼ ਨੇ। ਪਰ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਸਰੇਆਮ ਖੁੱਲਾ ਚੈਲੰਜ ਕਰ ਰਹੇ ਨੇ ਕਿ ਅਸੀਂ ਇਕੱਲੇ ਹੀ ਜਿਹੜਾ ਚੋਣ ਅਖਾੜੇ ਵਿੱਚ ਉਤਰਾਂਗੇ। ਪਰ ਜਿਹੜੇ ਸੁਪਰੀਮੋ ਨੇ, ਜਿਹੜੇ ਵੱਡੇ ਆਗੂ ਨੇ, ਤੇ ਚਾਹੇ ਰਾਹੁਲ ਗਾਂਧੀ ਹੋਣ, ਖੜਗੇ ਹੋਣ, ਅਰਵਿੰਦ ਕੇਜਰੀਵਾਲ ਹੋਣ, ਰਾਘਵ ਚੱਢਾ ਹੋਣ, ਇਹ ਤਾਂ ਬਾਹਰ ਮੀਟਿੰਗਾਂ ਕਰ ਰਹੇ ਨੇ। ਦਿੱਲੀ ਦੇ ਵਿੱਚ ਮੀਟਿੰਗ ਕੀਤੀ ਗਈ ਆ, ਰਾਘਵ ਚੱਢਾ ਮੌਜੂਦ ਰਹੇ ਨੇ। ਉਹਨਾਂ ਨੇ ਸਪੈਸ਼ਲ ਟਵੀਟ ਲਿਖਿਆ, ਟਵੀਟ ਦੇ ਵਿੱਚ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਆਪ ਤੇ ਕਾਂਗਰਸ ਵਿਚਾਲੇ ਸੀਟਾਂ ਦੀ ਸ਼ੇਅਰਿੰਗ ਦੀ ਲੈ ਕੇ, ਵੰਡ ਨੂੰ ਲੈ ਕੇ ਇਹ ਜਿਹੜੀ ਛੇਤੀ ਹੀ ਚਰਚਾ ਹੋ ਰਹੀ ਹੈ, ਹੋ ਸਕਦਾ ਛੇਤੀ ਹੀ ਵੰਡ ਹੋ ਜਾਵੇ। ਅਤੇ ਆਪ ਕਾਂਗਰਸ ਵਿਚਾਲੇ ਸੀਟ ਸ਼ੇਅਰਿੰਗ ਨੂੰ ਲੈ ਕੇ ਵੀ ਲਗਾਤਾਰ ਜਿਹੜਾ ਘੜਮਾਸਾ ਜਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਇੱਕ ਦੂਜੇ ਨਾਲ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆਵੇਗੀ, ਕਿਉਂਕਿ ਪੰਜਾਬ ਵਿੱਚ ਤਾਂ ਦੇਖਣ ਨੂੰ ਮਿਲ ਰਿਹਾ ਹੈ, ਭਾਵੇਂ ਕਿ ਰਾਜਾ ਵੜਿੰਗ ਵੱਲੋਂ ਸਰੇਆਮ ਹੱਥ ਖੜੇ ਕਰ ਦਿੱਤੇ ਨੇ, ਨਵਜੋਤ ਸਿੰਘ ਸਿੱਧੂ ਇਸ ਗੱਠਜੋੜ ਦੇ ਸਹਿਮਤੀ ਜਤਾਉਂਦੇ ਨੇ, ਪਰ ਖੜਗੇ, ਰਾਹੁਲ ਅਤੇ ਕੇਜਰੀਵਾਲ ਦੀ ਅਹਿਮ ਜਿਹੜੀ ਮੀਟਿੰਗ ਆ, ਇਸ ਨਾਲ ਸਾਫ਼-ਸਾਫ਼ ਹੋ ਚੁੱਕਿਆ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਇੰਡੀਆ ਗੱਠਜੋੜ ਦੀ ਮੀਟਿੰਗ ਆ ਹੋਣਗੀਆਂ, ਅਸਰ ਵੀ ਦੇਖਣ ਨੂੰ ਮਿਲੇਗਾ। ਪਰ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਆ ਰਹੀ ਹੈ, ਇਸ ਦੇ ਚੱਲਦਿਆਂ ਇਹ ਲਗਾਤਾਰ ਜਿਹੜੇ ਹੁਣ ਵਿਰੋਧੀ ਧੜੇ ਧੜੇ ਨੇ ਬੀਜੇਪੀ ਦੇ ਵਿਰੋਧ ਦੇ ਵਿੱਚ ਇਕਜੁੱਟ ਹੋ ਰਹੇ ਨੇ।
ਕੇਜਰੀਵਾਲ ਨੇ ਕਾਂਗਰਸ ਦੇ ਪ੍ਰਧਾਨ ਮਲਿਕਾਰਜੁਨ ਖੜਗੇ ਦੇ ਨਾਲ ਮੁਲਾਕਾਤ ਕਰਕੇ ਜਿਹੜਾ ਦੱਸਿਆ, ਰਾਘਵ ਚੱਢਾ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਉਸ ਵਿੱਚ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਰਵਾਂਗੇ। ਇੰਡੀਆ ਗੱਠਜੋੜ ਦੇ ਚੇਅਰਪਰਸਨ ਨਾਲ ਮੁਲਾਕਾਤ ਤੋਂ ਬਾਅਦ ਕਈ ਕਿਆਸ ਲਗਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲੇਗਾ, ਪਰ ਲਗਾਤਾਰ ਇਸ ਦਾ ਵਿਰੋਧ ਹੁੰਦਾ ਜਾ ਰਿਹਾ। ਪਰ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੇ ਵਿੱਚ, ਕਿ ਇਸ ਵੇ ਤੇ ਇੰਡੀਆ ਗੱਠਜੋੜ ਜਿਹੜਾ ਜਿੱਤ ਪ੍ਰਾਪਤ ਕਰੇਗਾ ਜਾਂ ਨਹੀਂ, ਪਰ ਜਿਹੜਾ ਇਹ ਕਾਟੋ ਕਲੇਸ਼ ਹੈ ਵਧਦਾ ਜਾ ਰਿਹਾ ਹੈ। ਇੰਡੀਆ ਦੇ ਗੱਠਜੋੜ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਦੇਖਣ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕੱਲ ਟਵੀਟ ਕੀਤਾ ਕਿ ਅਸੀਂ ਤੇਰਾਂ ਤੇਰਾਂ ਸੀਟਾਂ ਲੜਾਂਗੇ, ਪਰ ਅੱਜ ਜਿਹੜੀ ਸਵੇਰੇ ਹੀ ਖਬਰ ਆਉਂਦੀ ਆ, ਟਵੀਟ ਕਰਦੇ ਨੇ ਰਾਘਵ ਚੱਢਾ, ਉਹ ਤਾਂ ਮੀਟਿੰਗਾਂ ਕਰ ਰਹੇ ਨੇ। ਇਸ ਬਾਰੇ ਕੀ ਕਹਿਣਾ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਧੰਨਵਾਦ।